ਭਾਰਤ 1 ਅਕਤੂਬਰ ਤੋਂ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ OCI ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਇਮੀਗ੍ਰੇਸ਼ਨ ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ। ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। ਇਮੀਗ੍ਰੇਸ਼ਨ ਕਾਊਂਟਰਾਂ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ ਇਮੀਗ੍ਰੇਸ਼ਨ ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਨ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਅਤੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਯਾਨੀ ਕਿ OCI card ਧਾਰਕਾਂ ਨੂੰ ਇਹ ਵੀ ਈ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ ਇਮੀਗ੍ਰੇਸ਼ਨ ਨੂੰ ਤੇਜ਼ ਕਰਨ ਦੇ ਲਈ ਟੈਕਨੋਲੋਜੀ ਦੀ ਵਰਤੋਂ ਕਰ ਰਿਹਾ ਹੈ।